ਸਤਿ ਸ਼੍ਰੀ ਅਕਾਲ ਜੀ, ਮੈਂ ਧਰਮਿੰਦਰ ਸਿੰਘ। ਬਾਰਿਸ਼ਾਂ ਦੇ ਮਾਹੌਲ ਦੇ ਵਿੱਚ ਹੀ ਗੱਲ ਕਰ ਲਈਏ ਵੀ ਕੱਲ੍ਹ ਅਸੀਂ ਹਿਮਾਚਲ ਦੇ ਵਿੱਚ ਹਿਮਾਚਲ ਦੇ ਤੁਸੀਂ ਬੰਦ ਦਾ ਜਿਹੜਾ ਹੈ ਤੁਹਾਡੇ ਨਾਲ ਵੀਡੀਓ ਸਾਂਝੀ ਕੀਤੀ। ਉਹਦੇ ਤੋਂ ਇਲਾਵਾ ਪਿਛਲੇ ਦਿਨਾਂ ਚੰਗੜਮਾ ਤੇ ਜਿਹੜਾ Pong Dam ਤੋਂ ਹੇਠਾਂ ਕਹਿ ਲਈਏ, ਬਵੰਜਾ ਗੇਟਾਂ ਤੋਂ ਹੇਠਾਂ ਜਿਹੜਾ ਬਿਆਸ ਦਰਿਆ ਦਾ ਨੈਚੁਰਲ ਕੋਰਸ ਹੈ, ਉਹ ਮੁਕੇਰੀਆਂ ਤਲਵਾੜਾ ਦੇ ਪਿੰਡਾਂ ਦੇ ਵਿੱਚ ਕਿੱਦਾਂ ਦਾ ਉਹਦਾ ਮਾਹੌਲ ਹੈ, ਉਹ ਤੁਹਾਡੇ ਨਾਲ ਅਸੀਂ ਸੋਸ਼ਲ ਮੀਡੀਆ ਦੇ ਆਪਣੇ YouTube ਦੇ ਪਲੇਟਫਾਰਮ ਤੋਂ ਸਾਂਝਾ ਕੀਤਾ Dharminder Mukerian ਤੇ, ਫੇਸਬੁੱਕ ਤੇ YouTube ਦੇ ਉੱਪਰ। ਤੇ ਅੱਜ ਮੈਂ ਥੋੜ੍ਹਾ ਸਮਾਂ ਪਹਿਲਾਂ ਹੀ ਜਿਹੜਾ ਹੈ ਬਿਲਕੁਲ ਸ਼ਾਮ ਨੂੰ ਵਿਜ਼ਿਟ ਕੀਤਾ ਹੈ ਬਵੰਜਾ ਗੇਟ ਤਲਵਾੜਾ ਦੇ ਉੱਤੇ, ਜਿੱਥੋਂ Pong Dam ਤੋਂ ਹੇਠਾਂ ਜਿਹੜੇ ਬਵੰਜਾ ਗੇਟ ਹੈ, ਜਿੱਥੋਂ ਜਿਹੜਾ ਟੋਟਲ ਬਿਆਸ ਦਾ ਪਾਣੀ ਜਿਹੜਾ ਹੈ ਬਿਆਸ ਦੇ ਨੈਚੁਰਲ ਜਿਹੜਾ ਕਹਿ ਲਈਏ ਕੁਦਰਤੀ ਜਿਹੜਾ ਬਹਾਵ ਹੁੰਦਾ ਸੀਗਾ ਉਹਦੇ ਵਿੱਚ ਜਿਹੜਾ ਛੱਡਿਆ ਜਾ ਰਿਹਾ ਹੈ। ਤੇ ਉਹਦੀਆਂ ਵੀਡੀਓ ਤੁਹਾਡੇ ਨਾਲ ਅਸੀਂ ਸਾਂਝੀਆਂ ਵੀ ਕਰ ਰਹੇ ਹਾਂ ਵੀ ਜ਼ਮੀਨੀ ਹਕੀਕਤ ਦੇ ਉੱਪਰ ਜਿਹੜਾ ਹੈ ਗਰਾਊਂਡ 'ਚ ਤਲਵਾੜੇ ਦੇ ਵਿੱਚ ਜਿਹੜਾ ਬਵੰਜਾ ਗੇਟ ਹੈ ਉਹਦੇ ਵਿੱਚੋਂ ਲਗਭਗ ਤੀਹ ਕੁ ਜਿਹੜੇ ਗੇਟ ਖੋਲ੍ਹ ਕੇ ਜਿਹੜਾ ਹੈ ਪਾਣੀ ਲਗਾਤਾਰ ਜਿਹੜਾ ਹੈ ਬਿਆਸ ਦਰਿਆ ਦੇ ਨੈਚੁਰਲ ਕੋਰਸ ਦੇ ਵਿੱਚ ਛੱਡਿਆ ਜਾ ਰਿਹਾ। ਤੇ ਅੱਜ ਦੀ ਡੇਟ ਦੇ ਵਿੱਚ ਲਗਭਗ ਪਚਵੰਜਾ ਤੋਂ ਛਪੰਜਾ ਹਜ਼ਾਰ ਕਿਊਸਿਕ ਜਿਹੜਾ ਪਾਣੀ ਹੈ ਲਗਾਤਾਰ, ਪਹਿਲਾਂ ਵੀ ਜਿੰਨਾ ਛੱਡ ਰਿਹਾ ਉਨਾ ਕੁ ਲਗਾਤਾਰ ਕੰਟੀਨਿਊਸਲੀ ਪਾਣੀ ਚੱਲਿਆ ਹੋਇਆ ਹੈ। ਤੇ ਜਿਹਦੇ ਵਿੱਚ ਗੱਲ ਕਰੀਏ ਵੀ ਮੁਕੇਰੀਆਂ ਹਾਈਡਲ ਦੇ ਵਿੱਚ ਅੱਡ ਤੋਂ ਜਿਹੜਾ ਪਾਣੀ ਜਾ ਰਿਹਾ ਇਹਦੇ ਵਿੱਚੋਂ ਹੀ, ਤੇ ਬੜੀ ਘੱਟ ਮਾਤਰਾ ਦੇ ਵਿੱਚ ਹੈ, ਬਿਲਕੁਲ ਸੀਮਤ ਦਾਇਰੇ ਦੇ ਨਾਲ ਬੀ ਬੀ ਐਮ ਬੀ ਦੇ ਵੱਲੋਂ ਪੂਰਾ ਮੈਨੇਜ ਕਰਕੇ ਤਰੀਕੇ ਦੇ ਨਾਲ ਪਾਣੀ ਛੱਡਿਆ ਜਾ ਰਿਹਾ ਹੈ। ਤੇ ਜਿਹਦੀਆਂ ਤਸਵੀਰਾਂ ਅਸੀਂ ਲਗਾਤਾਰ ਤੁਹਾਡੇ ਨਾਲ ਹੁਣ ਸਾਂਝੀਆਂ ਕਰ ਰਹੇ ਹਾਂ ਕਿ ਬਵੰਜਾ ਗੇਟ ਦੀ ਜ਼ਮੀਨੀ ਹਾਲਤ ਕੀ ਹੈ, ਉੱਥੇ ਕਿੰਨਾ ਪਾਣੀ ਹੈ, ਤੇ ਇਹ ਜਿਹੜਾ ਕੁਦਰਤੀ ਤੌਰ 'ਤੇ ਉੱਪਰੋਂ ਜਿਹੜੀ ਵੇਸਟੇਜ ਵਹਿ ਕੇ ਆਈ ਹੈ, ਲੱਕੜੀ ਵਹਿ ਕੇ ਆਇਆ, ਉਹ ਵਿੱਚ ਦੇਖਣ ਨੂੰ ਮਿਲਦੀ ਹੈ। ਤਲਵਾੜੇ ਦੇ ਵਿੱਚ ਅਲੱਗ-ਅਲੱਗ ਜਗ੍ਹਾ ਤੋਂ ਲੋਕ ਲਗਾਤਾਰ, ਖਾਸ ਕਰ ਨੌਜਵਾਨ ਜਿਹੜੇ ਦੇਖਣ ਨੂੰ ਆ ਰਹੇ ਆ ਵੀ ਕਿੰਨਾ ਕੁ ਜ਼ਿਆਦਾ ਪਾਣੀ ਆ ਰਿਹਾ ਹੈ। ਤੇ ਜਿਹੜੇ ਸਾਡੇ ਥਲਕੇ ਪੰਜਾਬ ਦੇ ਅਲੱਗ-ਅਲੱਗ ਪਿੰਡਾਂ ਤੋਂ ਜਿਹੜੇ ਲੋਕ ਸਾਨੂੰ ਲਗਾਤਾਰ ਦੇਖਦੇ ਆ, ਜਿੱਦਾਂ ਅੱਜ ਫੋਨ ਵੀ ਬਕਾਇਦਾ ਆਇਆ ਆ ਪੱਟੀ ਦੇ ਏਰੀਏ ਦੇ ਵਿੱਚੋਂ, ਤਲਵੰਡੀ ਕੁਛ ਏਰੀਏ ਦੇ ਵਿੱਚ ਉਹਨਾਂ ਨੇ ਦੱਸਿਆ, ਤਲ ਸੁਲਤਾਨਪੁਰ ਲੋਧੀ ਸੁਲਤਾਨਪੁਰ ਲੋਧੀ ਦੇ ਵਿੱਚੋਂ। ਤੇ ਉਹਨਾਂ ਨੌਜਵਾਨਾਂ ਨੂੰ ਵੀ ਆ ਕਹਿੰਦੇ ਵੀ ਉਹਨਾਂ ਨੇ ਆਪ ਦੱਸਿਆ ਵੀ ਸਾਡੇ ਏਰੀਏ ਦੇ ਵਿੱਚ ਪਿੰਡਾਂ ਦੇ ਵਿੱਚ ਕਾਫੀ ਜ਼ਿਆਦਾ ਨੁਕਸਾਨ ਹੋਇਆ ਹੋਇਆ, ਕਿਉਂਕਿ ਜਿਹੜੇ ਬੰਨ੍ਹ ਹੈ ਤੁਸੀਂ ਬੰਨ੍ਹ ਅਸੀਂ ਆਪ ਦੇ ਤਿਆਰ ਕੀਤੇ ਹੋਏ ਆ ਤੇ ਉਹਨਾਂ ਦੀ ਹਾਲਤ ਬਹੁਤ ਜ਼ਿਆਦਾ ਖਸਤੀ ਹੈ। ਇਹੀ ਅਸੀਂ ਲਗਾਤਾਰ ਡਿਮਾਂਡ ਕਰਨੀ ਵੀ ਚਾਹੀਦੀ ਹੈ ਤੇ ਮੁੱਦਾ ਉੱਠ ਕੇ ਆਉਣਾ ਚਾਹੀਦਾ ਹੈ, ਕਿਉਂਕਿ ਦੋ ਹਜ਼ਾਰ ਤੇਈ ਦੇ ਵਿੱਚ ਫਲੱਡ ਆਏ ਜਿਹਦੇ ਨਾਲ ਬਹੁਤ ਜ਼ਿਆਦਾ ਨੁਕਸਾਨ ਹੋਇਆ। ਤੇਈ ਤੋਂ ਬਾਅਦ ਦੋ ਸਾਲਾਂ ਬਾਅਦ ਦੋ ਹਜ਼ਾਰ ਪੱਚੀ ਦੇ ਵਿੱਚ ਹਾਲਾਤ ਪੂਰੇ ਫਲੱਡ ਵਾਲੇ ਬਣੇ ਹੋਏ ਆ। ਤੇ ਇਹ ਹਰ ਸਾਲ ਬਰਸਾਤਾਂ ਹੁੰਦੀਆਂ, ਹਰ ਸਾਲ ਪਾਣੀ ਆਉਣਾ ਹੀ ਹੁੰਦਾ ਹੈ। ਫਿਰ ਬਿਆਸ ਦਾ ਜਿਹੜਾ ਨੈਚੁਰਲ ਕੋਰਸ ਹੈ ਕਹਿ ਲਈਏ, ਬਿਆਸ ਦੇ ਦੋਨੇ ਕਿਨਾਰਿਆਂ ਦੀ ਜਿਹੜੀ ਪੱਕੀ ਕਹਿ ਲਈਏ ਵੀ ਉਹਦੀ ਹੈ ਚੈਨਲਾਈਜ਼ ਕਰਨ ਦੀ ਲੋੜ ਹੈਗੀ ਹੈ, ਪੱਕੇ ਤੌਰ 'ਤੇ ਜਿਹੜਾ ਹੈ ਪੱਕੇ ਜਿਹਦੇ ਜਿਹੜੇ ਆ ਬੰਨ੍ਹ ਕਹਿ ਲਈਏ ਵੀ ਬਣਾਏ ਜਾਣੇ ਚਾਹੀਦੇ ਆ, ਇੱਕ ਚੈਨਲਾਈਜ਼ ਹੋਣਾ ਚਾਹੀਦਾ ਤਾਂ ਕਿ ਜਦੋਂ ਅੱਜ ਦੇ ਜਿੱਦਾਂ ਜਿੱਦਾਂ ਦੇ ਹਾਲਾਤ ਬਿਲਕੁਲ ਸੈਂਸਟਿਵ ਜਿਹੇ ਬਣੇ ਹੋਏ ਆ, ਪਤਾ ਨਹੀਂ ਕਿੰਨਾ ਪਾਣੀ ਛੱਡ ਦੇਣਾ ਹੈ, ਕਿੰਨਾ ਪਾਣੀ ਆ ਗਿਆ, ਅਫਵਾਹਾਂ ਛੱਡ ਜਾਂਦੀਆਂ। ਹੁਣ ਹੀ ਥੋੜ੍ਹੀ ਦੇਰ ਪਹਿਲਾਂ ਮੈਨੂੰ ਥਲਕਾ ਜਿਹੜਾ ਹੈ ਹਿਮਾਚਲ ਦੇ ਲਹਿੜੀਆਂ ਤੋਂ ਫੋਨ ਆਇਆ ਜੀ, ਕਹਿੰਦੇ ਜੀ ਇੱਕ ਲੱਖ ਪਾਣੀ ਛੱਡ ਦਿੱਤਾ। ਇਹ ਵੀ ਇੱਕ ਆਪਣੇ ਕਿਸਮ ਦਾ ਲੋਕ ਸਾਰੀ ਰਾਤ ਡਰ ਦੇ ਮਾਹੌਲ ਦੇ ਵਿੱਚ ਹੈ, ਕਿਉਂਕਿ ਲਗਾਤਾਰ ਉੱਪਰੋਂ ਪਾਣੀ ਆ ਰਿਹਾ ਹੈ। ਜਿੰਨਾ ਵੀ ਸਾਡਾ ਇੱਧਰੋਂ ਮੁਕੇਰੀਆਂ ਦੇ ਨਾਲ ਦੇ ਜਿੰਨੇ ਵੀ ਦਰਿਆ ਦੇ ਸਰਹੱਦੀ ਇਲਾਕੇ ਆ, ਉੱਥੇ ਰਿਹਾਇਸ਼ ਬਹੁਤ ਜ਼ਿਆਦਾ ਹੋਈ ਹੋਈ ਹੈ, ਲੋਕਾਂ ਦੀ ਫਸਲਾਂ ਆ, ਲੋਕਾਂ ਦਾ ਮਾਲ ਡੰਗਰ ਸਾਰਾ ਖੇਤਾਂ ਦੇ ਵਿੱਚ ਹੈ। ਉਹ ਤੋਂ ਇਲਾਵਾ ਜਿੰਨਾ ਮੰਡ ਵਾਲਾ ਏਰੀਆ ਆ ਹਿਮਾਚਲ ਦਾ, ਉਹ ਸਾਰਾ ਆਬਾਦ ਹੈ।
ਉਹਦੇ ਵਿੱਚ ਬਹੁਤ ਵੱਡੀ ਗਿਣਤੀ 'ਚ ਲੋਕ ਰਹਿੰਦੇ ਆ। ਪਰ ਇਸ ਪਾਣੀ ਦੇ ਨਾਲ ਭੋਗਰਮਾ ਵਾਲਾ ਏਰੀਆ ਹੈ ਜਿਹੜਾ ਹਿਮਾਚਲ ਦਾ, ਉੱਥੇ ਕਾਫੀ ਜ਼ਿਆਦਾ ਨੁਕਸਾਨ ਹੋ ਰਿਹਾ, ਕਿਉਂਕਿ ਦਰਿਆ ਇੱਕ ਪਾਸੇ ਹੀ ਪਰਲੇ ਹਿਮਾਚਲ ਵਾਲੇ ਪਾਸੇ ਨੂੰ ਇੱਥੋਂ ਕ੍ਰੋਸ ਕਰ ਰਿਹਾ ਹੈ। ਪੰਜਾਬ ਵਾਲੇ ਪਾਸੇ ਦੇ ਤੁਸੀਂ ਬੰਨ੍ਹ ਜਿਹੜਾ ਬੇਲਾ ਠਾਕਰਾਂ ਦੇ ਵਿੱਚ, ਬੇਲਾ ਲੁਧਿਆੜ ਦੇ ਵਿੱਚ, ਉਹ ਹਾਲੇ ਤੱਕ ਕਾਇਮ ਹੈ। ਇਹਦੀ ਵੀ ਬੜੀ ਜ਼ਿਆਦਾ ਅਫਵਾਹਾਂ ਲਗਾਤਾਰ ਹੈ ਵੀ ਹਾਂ ਜੀ ਉਹ ਉਹ ਬੰਨ੍ਹ ਟੁੱਟ ਗਿਆ। ਬੰਨ੍ਹ ਕੱਲ੍ਹ ਮੈਂ ਦੇਖ ਕੇ ਆਇਆ, ਉਹ ਕਾਫੀ ਜ਼ਿਆਦਾ ਚੌੜਾ, ਉੱਥੇ ਲਗਾਤਾਰ ਲੋਕ ਲੱਗੇ ਹੋਏ ਆ, ਪਿੰਡ ਦੀ ਪੰਚਾਇਤ ਹੈ, ਪਿੰਡ ਦੇ ਲੋਕ ਹੈ, ਉਹ ਲਗਾਤਾਰ ਯਤਨ ਕਰ ਰਹੇ ਆ। ਉੱਥੋਂ ਦੇ ਉਹਨੂੰ ਪੂਰਾ ਕਹਿ ਲਈਏ ਵੀ ਰੈਕੀ ਵੀ ਪੂਰੀ ਕੀਤੀ ਜਾ ਰਹੀ ਹੈ ਵੀ ਕਿਤੇ ਮਾੜਾ ਮੋਟਾ ਵੀ ਲੀਕ ਹੁੰਦਾ ਤੇ ਉਹ ਪੂਰਾ ਪ੍ਰਬੰਧ ਸਮੇਂ ਰਹਿੰਦੇ ਕਰਨ ਦਾ ਉਹ ਬੰਦੋਬਸਤ ਕਰ ਰਹੇ ਆ। ਤੇ ਮੌਜੂਦਾ ਹਾਲਤ ਹੈ ਵੀ ਬਵੰਜਾ ਗੇਟਾਂ ਤੋਂ ਲਗਭਗ ਪਚਵੰਜਾ ਕੁ ਹਜ਼ਾਰ ਜਿਹੜਾ ਕਿਊਸਿਕ ਪਾਣੀ ਹੈ ਜਿਹੜਾ ਥੱਲੇ ਨੂੰ ਜਾ ਰਿਹਾ ਤੇ ਉੱਪਰੋਂ ਸੋਲਾਂ ਕੁ ਹਜ਼ਾਰ ਜਿਹੜਾ ਹੈ ਕਿਊਸਿਕ ਪਾਣੀ ਆ ਰਿਹਾ, ਬੜਾ ਘੱਟ ਹੈ। ਤੇ ਡੈਮ ਦੀ ਜਿਹੜੀ ਸਟੋਰੇਜ ਕਪੈਸਿਟੀ ਨੂੰ ਲਗਾਤਾਰ ਬਣਾਏ ਰੱਖਣ ਦੇ ਲਈ ਲਗਾਤਾਰ ਪਾਣੀ ਜਿਹੜਾ ਹੈ ਬਵੰਜਾ ਗੇਟਾਂ ਤੋਂ ਬਿਆਸ ਦੇ ਨੈਚੁਰਲ ਕੋਰਸ ਦੇ ਵਿੱਚ ਰਿਲੀਜ਼ ਕੀਤਾ ਜਾ ਰਿਹਾ, ਜਿਹਦੀਆਂ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤੇ ਇਹ ਆਸ ਹੈ ਵੀ ਆਉਣ ਵਾਲੇ ਸਮੇਂ 'ਚ, ਕਿਉਂਕਿ ਇੱਕ ਅਲਰਟ ਜ਼ਰੂਰ ਹੈ ਵੀ ਦੋ ਤਿੰਨ ਦਿਨ ਅਗਲੇ ਦਿਨਾਂ ਦੇ ਵਿੱਚ ਬਾਰਿਸ਼ ਦੀ ਸੰਭਾਵਨਾ ਜ਼ਰੂਰ ਹੈ। ਤੇ ਇਹ ਹੁਣ ਕੁਦਰਤ ਦੇ ਉੱਪਰ ਹੈ ਵੀ ਕੁਦਰਤ ਦਾ ਕਹਿਰ ਕਿੱਦਾਂ ਦਾ ਰਹਿੰਦਾ ਹੈ। ਕੁਦਰਤ ਲੋਕ ਪੱਖੀ ਰਹਿੰਦੀ ਹੈ ਤੇ ਸ਼ਾਇਦ ਬਾਰਿਸ਼ਾਂ ਜਿਹੜੀਆਂ ਆ ਬਿਲਕੁਲ ਦਾਇਰੇ ਦੇ ਵਿੱਚ ਰਹਿਣ ਤੇ ਪਾਣੀ ਉਨਾ ਕੁ ਆਏ ਜਿਹਦੇ ਨਾਲ ਤਬਾਹੀ ਜਿਹੜੇ ਇਲਾਕੇ ਦੀ ਨਾ ਹੋਏ, ਕਿਉਂਕਿ ਦੋ ਹਜ਼ਾਰ ਤੇਈ ਦਾ ਹੋਇਆ ਹੋਇਆ ਨੁਕਸਾਨ ਹਾਲੇ ਤੱਕ ਲੋਕਾਂ ਦੇ ਵੱਲੋਂ ਭਰਪਾਈ ਨਹੀਂ ਕੀਤੀ ਗਈ। ਸਰਕਾਰ ਚਾਹੇ ਹਿਮਾਚਲ ਦੀ ਹੈ ਚਾਹੇ ਪੰਜਾਬ ਦੀ, ਉਹਨੂੰ ਕੋਈ ਫਰਕ ਨਹੀਂ ਪੈਂਦਾ। ਥੱਲੇ ਕਿਸਾਨਾਂ ਦਾ, ਮਜ਼ਦੂਰਾਂ ਦਾ ਜਾਂ ਲੋਕਾਂ ਦਾ ਜਿੰਨਾ ਜ਼ਿਆਦਾ ਹੜ੍ਹ ਦੇ ਨਾਲ ਉਜਾੜਾ ਹੁੰਦਾ ਆ, ਉਹਦੇ ਬਾਰੇ 'ਚ ਉਹਨਾਂ ਨੇ ਨਹੀਂ ਸੋਚਣਾ। ਬਸ ਇਹਦੇ 'ਤੇ ਸਿਆਸਤ ਹੋਊਗੀ ਅੱਡ ਅੱਡ ਪਾਰਟੀਆਂ ਵੱਲੋਂ ਜਾਂ ਜਿਹੜੀ ਸੱਤਾਧਰ ਪਾਰਟੀ ਹੈ ਜਾਂ ਵਿਪਕਸ਼ ਆ ਉਹਨਾਂ ਦੇ ਵੱਲੋਂ, ਇਹ ਤੋਂ ਵੱਧ ਕੁਝ ਨਹੀਂ ਹੋਊਗਾ। ਸੱਤਰ ਪਝੱਤਰ ਸਾਲ ਦੀ ਆਜ਼ਾਦੀ ਤੋਂ ਬਾਅਦ ਵੀ ਕਹਿ ਲਈਏ ਵੀ ਮੈਂ ਡੈਮ ਦੀ ਜੇ ਗੱਲ ਕਰ ਲਾਂ, ਉੱਨੀ ਸੌ ਪਝੱਤਰ ਦੇ ਵਿੱਚ Pong Dam ਬਣਿਆ ਸੀਗਾ। ਉੱਨੀ ਸੌ ਪਝੱਤਰ ਤੋਂ ਲੈ ਕੇ ਦੋ ਹਜ਼ਾਰ ਪੱਚੀ ਦੇ ਵਿੱਚ ਖੜ੍ਹੇ ਆ, ਪੰਜਾਹ ਸਾਲ ਹੋ ਗਏ ਆ। ਤੇ ਪੰਜਾਹ ਸਾਲਾਂ ਦੇ ਵਿੱਚ ਲਗਾਤਾਰ ਅਜਿਹੇ ਮਾਹੌਲ ਆ। ਉੱਨੀ ਸੌ ਅਠਾਸੀ ਦੇ ਵਿੱਚ ਫਲੱਡ ਆਇਆ ਸੀਗਾ ਜਿਹਦੇ 'ਚ ਬਹੁਤ ਜ਼ਿਆਦਾ ਲੋਕਾਂ ਨੇ ਨੁਕਸਾਨ ਝੱਲਿਆ ਸੀਗਾ। ਉਹਦੇ ਤੋਂ ਬਾਅਦ ਦੋ ਹਜ਼ਾਰ ਤੇਈ ਦੇ ਵਿੱਚ ਅਸੀਂ ਦੇਖਿਆ ਆ, ਤੇਈ ਦੇ ਵਿੱਚ ਅੱਖੀਂ ਡਿੱਠਾ ਅਸੀਂ ਆਪ ਮਹਿਸੂਸ ਕੀਤਾ ਵੀ ਇਹ ਇੰਨਾ ਜ਼ਿਆਦਾ ਹੜ੍ਹ, ਇੰਨਾ ਜ਼ਿਆਦਾ ਪਾਣੀ, ਜਿਹਦਾ ਨੁਕਸਾਨ ਇੰਨਾ ਕੁ ਜ਼ਿਆਦਾ ਹੋਇਆ ਜਿਹਦੀ ਭਰਪਾਈ ਅੱਜ ਤੱਕ ਨਹੀਂ ਲੋਕਾਂ ਦੇ ਵੱਲੋਂ ਹੋ ਰਹੀ ਹੈ। ਤੇ ਜਿਹੜੀ ਡਿਮਾਂਡ ਹੈ ਜਾਂ ਜਿਹੜੀ ਪ੍ਰੋਪਰ ਪ੍ਰਬੰਧ ਹੋਣਾ ਚਾਹੀਦਾ ਵੀ ਉਹ ਬਿਆਸ ਦਰਿਆ ਦੇ ਜਿਹੜੇ ਨੈਚੁਰਲ ਕੋਰਸ ਹੈ ਉਹਨੂੰ ਚੈਨਲਾਈਜ਼ ਕਰਨਾ ਚਾਹੀਦਾ ਬਿਆਸ ਦਰਿਆ ਨੂੰ, ਤਾਂ ਕਿ ਜਿਹੜਾ ਲੋਕਾਂ ਦੇ ਪਿੰਡਾਂ 'ਚ, ਲੋਕਾਂ ਦੇ ਖੇਤਾਂ ਦੇ ਵਿੱਚ ਪਾਣੀ ਬੇਲੋੜਾ ਨਾ ਜਾਵੇ, ਤੁਸੀਂ ਬੰਨਾਂ ਬੰਨਾਂ ਦੇ ਟੁੱਟਣ ਦਾ ਡਰ ਨਾ ਹੋਵੇ ਤੇ ਪ੍ਰੋਪਰ ਪ੍ਰਬੰਧ ਹੋਵੇ। ਸਰਕਾਰ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਇੱਧਰ ਨੂੰ ਧਿਆਨ ਵੀ ਦੇਣਾ ਚਾਹੀਦਾ ਤੇ ਸਾਨੂੰ ਲੋਕਾਂ ਨੂੰ ਵੱਧ ਤੋਂ ਵੱਧ ਇਹਦੇ ਵਿਰੁ- ਇਸ ਇਸ ਗੱਲ ਨੂੰ ਉਠਾਉਣਾ ਚਾਹੀਦਾ ਵੀ ਬਿਆਸ ਦਰਿਆ ਚੈਨਲਾਈਜ਼ ਹੋਣਾ ਚਾਹੀਦਾ, ਨਾ ਹੀ ਤਾਂ ਕਿ ਨਾ ਹੀ ਉਹ ਲੋਕ ਜਿਹੜੇ ਬਿਆਸ ਨੂੰ ਪੂਰ ਕੇ ਆਪਣੇ ਖੇਤ ਵਧਾ ਦਿੰਦੇ ਆ ਇਲੀਗਲੀ ਤੌਰ ਦੇ ਉੱਪਰ, ਕੱਲ੍ਹ ਨੂੰ ਨੁਕਸਾਨ ਹੋਰ ਪਾਸੇ ਹੁੰਦਾ ਹੈ ਜਾਂ ਬੰਨ੍ਹ ਨੂੰ ਕਿਸੇ ਪ੍ਰਕਾਰ ਦਾ ਖੋਰਾ ਲਾਉਂਦੇ ਆ ਜ਼ਮੀਨ ਵਧਾਉਣ ਨੂੰ, ਇਹ ਅਜਿਹਾ ਕੁਝ ਨਾ ਵਾਪਰੇ। ਚੈਨਲਾਈਜ਼ ਹੋਵੇ, ਪੱਕਾ ਹੋਵੇ ਬੰਨ੍ਹ, ਤਾਂ ਕਿ ਜਿਹੜਾ ਹੈ ਆਉਣ ਵਾਲੇ ਸਮੇਂ 'ਚ ਜਿੰਨਾ ਮਰਜ਼ੀ ਪਾਣੀ ਆਏ ਉਹਦਾ ਇੱਕ ਪ੍ਰੋਪਰ ਰਸਤਾ ਹੋਵੇ ਤੇ ਉਹ ਪੂਰਾ ਪੱਕਿਆ ਤੌਰ ਦੇ ਉੱਪਰ ਹੋਵੇ ਤੇ ਲੋਕਾਂ ਨੂੰ ਡਰ ਦਾ ਅਜਿਹਾ ਮਾਹੌਲ ਇਹਨਾਂ ਦਿਨਾਂ ਦੇ ਵਿੱਚ ਨਾ ਬਣੇ। ਇਹ ਤਸਵੀਰਾਂ ਤੁਹਾਡੇ ਨਾਲ ਅਸੀਂ Dharminder Mukerian ਦੇ YouTube ਤੇ Facebook ਦੇ ਉੱਪਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਆਸ ਕਰਦੇ ਹਾਂ ਤੁਸੀਂ ਲਗਾਤਾਰ ਸਾਨੂੰ ਫੋਲੋ ਕਰ ਰਹੇ ਹੋ, ਸਾਨੂੰ ਸੁਣ ਰਹੇ ਹੋ, ਆਖਰ ਤੱਕ ਸਾਡੀਆਂ ਵੀਡੀਓ ਸੁਣਦੇ ਹੋ ਤੇ ਆਪਣੇ ਕੀਮਤੀ ਸੁਝਾਅ ਵੀ ਕਿੱਥੇ ਕਿੱਥੇ ਕਿੰਨਾ ਨੁਕਸਾਨ ਹੋ ਰਿਹਾ ਉਹ ਤੁਹਾਨੂੰ ਕਮੈਂਟ ਕਰਕੇ ਜ਼ਰੂਰ ਦੱਸੋ ਵੀ ਕਿਹਨਾਂ ਪਿੰਡਾਂ ਦੇ ਵਿੱਚ ਕੀ ਹਾਲਤ ਹੈ।
ਤੇ ਤੁਸੀਂ ਅਜਿਹੀਆਂ ਹੋਰ ਵੀਡੀਓਜ਼ ਚਾਹੁੰਦੇ ਹੋ, ਅਸੀਂ ਉਹ ਤੁਹਾਡੇ ਨਾਲ ਸਾਂਝੀ ਕਰਦੇ ਰਹੀਏ। ਤੇ ਜਿਹੜਾ ਹੁਣ ਮੌਜੂਦਾ ਹਾਲਤ ਹੈ ਵੀ ਅਸੀਂ ਆਪਣੇ ਏਰੀਏ ਦੀ ਸਾਂਝੀ ਕਰ ਰਹੇ ਹਾਂ, ਬਵੰਜਾ ਗੇਟਾਂ ਤੋਂ ਲਗਭਗ ਪਚਵੰਜਾ ਹਜ਼ਾਰ ਕਿਊਸਿਕ ਪਾਣੀ ਜਿਹੜਾ ਆ ਅੱਜ ਹੀ ਡੇਟ ਦੇ ਵਿੱਚ, ਅੱਜ ਗਿਆਰਾਂ ਤਰੀਕ ਜਿਹੜਾ ਹੈ ਰਿਲੀਜ਼ ਕੀਤਾ ਜਾ ਰਿਹਾ ਹੈ। ਤੇ ਆਸ ਹੈ ਆਉਣ ਵਾਲੇ ਸਮੇਂ ਦੇ ਵਿੱਚ ਵੀ ਪਾਣੀ ਜਿਹੜਾ ਹੈ ਇਸੇ ਪ੍ਰਕਾਰ ਦੇ ਨਾਲ ਚੱਲਦਾ ਰਹੂਗਾ ਤੇ ਹੌਲੀ ਹੌਲੀ ਇਹ ਘਟਦਾ ਜਾਊਗਾ। ਤੇ ਜਿਹੜਾ ਦੋ ਤਿੰਨ ਦਿਨ ਦਾ ਅਲਰਟ ਹੈ, ਉਸ ਗੱਲ ਨੂੰ ਲੈ ਕੇ ਜ਼ਰੂਰ ਇਲਾਕੇ ਦੇ ਲੋਕਾਂ ਨੂੰ ਅਸੀਂ ਕਹਿੰਦੇ ਹਾਂ ਵੀ ਸੁਚੇਤ ਰਹੋ ਤੇ ਕੁਦਰਤ ਦੇ ਅੱਗੇ ਕਿਸੇ ਦਾ ਕੋਈ ਜ਼ੋਰ ਨਹੀਂ, ਪਰ ਸਾਡੀ ਕੋਸ਼ਿਸ਼ ਹੈ ਵੀ ਜਿੰਨਾ ਕੁ ਜ਼ਿਆਦਾ ਜਿੱਥੇ ਵੀ ਲੋੜ ਪੈਂਦੀ ਅਸੀਂ ਲੋਕਾਂ ਦੇ ਲਈ ਖੜੀਏ। ਤੇ ਅਸੀਂ ਆਸ ਕਰਦੇ ਹਾਂ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਇਹਨਾਂ ਤਸਵੀਰਾਂ ਦੇ ਨਾਲ ਥੋੜ੍ਹਾ ਜਿਹਾ ਸੈਟੀਸਫਾਈਡ ਹੋਵੋਗੇ ਤਾਂ ਤੁਹਾਨੂੰ ਜਿਹੜੀ ਹੈ ਬਿਲਕੁਲ ਸੱਚ ਜਿਹੜੀ ਹੈ ਅਥੈਂਟਿਸਿਟੀ ਦੀ ਜਾਣਕਾਰੀ ਤੁਹਾਡੇ ਤੱਕ ਪੁੱਜੇਗੀ ਤੇ ਤੁਸੀਂ ਇਹਦੇ ਤੇ ਯਕੀਨ ਰੱਖਦੇ ਹੋਏ ਆਪਣੇ ਇਲਾਕੇ ਦੇ ਵਿੱਚ ਜਿਹੜਾ ਹੈ ਉੱਥੇ ਦੇ ਰਹਿਣ ਦਾ ਜਾਂ ਹੜ੍ਹਾਂ ਨੂੰ ਨਜਿੱਠਣ ਦਾ ਜਿਹੜਾ ਪ੍ਰਬੰਧ ਹੈ ਪ੍ਰੋਪਰ ਕਰਕੇ ਰੱਖੋਗੇ। ਧੰਨਵਾਦ ਜੀ।